ਸੰਤ ਪ੍ਰਭਾਤ ਨਾਥ ਮਹਾਰਾਜ ਕੀ ਜੈ। ਜੋਗੀ ਪਾਤਸ਼ਾਹ ਸੰਤ ਪੂਰਨ ਨਾਥ ਮਹਾਰਾਜ ਕੀ ਜੈ। ਅਰਦਾਸਾਂ ਬੇਨਤੀਆਂ ਸੋਧ ਕੇ ਸੱਚਖੰਡ ਪ੍ਰਵਾਨ ਕਰੋ ਮਹਾਰਾਜ ਜੀ। ਆਪਣੇ ਦਰੋਂ ਘਰੋਂ ਬਦਨਾਮੀ ਤੇ ਪੱਕਿਆਂ ਹੁੰਦੀਆਂ ਦਾਸਾਂ ਬੇਨਤੀਆਂ ਦੇ ਸੰਬੰਧ ਕਰਦੇ ਹਨ। ਬੱਚੇ ਪੱਕੇ ਹੋ ਜਾਣ। ਭਗਵਾਨ ਵਾਲਮੀਕ ਮਹਾਰਾਜ ਜੀ ਵੀ ਬੱਚਿਆਂ ਦੀਆਂ ਆਸਾਂ ਮੁਰਾਦਾਂ ਪੂਰਨ ਕਰਨੀਆਂ ਅਕਾਲ ਪੁਰਖ ਭਗਵਾਨ ਵਾਲਮੀਕ ਮਹਾਰਾਜ ਜੋ ਵੀ ਮਹਾਰਾਜ ਜੀ, ਸੰਤ ਪ੍ਰਭਾਤ ਨਾਥ ਮਹਾਰਾਜ ਜੀ, ਸੰਤ ਕਬੀਰ ਸਾਹਿਬ ਜੀ, ਗੁਰੂ ਰਵਿਦਾਸ ਮਹਾਰਾਜ ਜੀ, ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਗੁਰੂਓ ਪੀਰੋ ਸਿੱਧੋ ਨਾਥੋ, ਇਸ ਨਗਰ ਤੇ ਕਿਰਪਾ ਕਰਨੀ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ ਮਹਾਰਾਜ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ।
ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸੋ ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ, ਨਗਰ ਖੇੜੇ ਦੇ ਸਹਿਯੋਗ ਦੇ ਨਾਲ ਨਗਰ ਦੀ ਸੁੱਖ ਸ਼ਾਂਤੀ ਵਾਸਤੇ, ਚੜ੍ਹਦੀ ਕਲਾ ਵਾਸਤੇ ਭਗਵਾਨ ਵਾਲਮੀਕ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਸ਼੍ਰੀ ਅੰਮ੍ਰਿਤਸਰ ਵਾਲਮੀਕੀ ਆਸ਼ਰਮ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਪ੍ਰਗਟਨਾਥ ਜੀ ਮਹਾਰਾਜ ਅੱਗੇ ਅਰਦਾਸਾਂ ਬੇਨਤੀਆਂ ਜੋੜੀਆਂ ਕੀਤੀਆਂ ਸਨ। ਸੋ ਪਰਮੇਸ਼ਰ ਨੇ ਸੰਤਾਂ ਮਹਾਂਪੁਰਸ਼ਾਂ ਨੇ ਦਰ ਪ੍ਰਵਾਨ ਕੀਤੀਆਂ। ਸਮੇਂ ਤੋਂ ਸਮਾਂ ਕੱਢ ਕਰਕੇ ਨਗਰ ਦੰਦੂਪੁਰ ਵਿਖੇ ਪਹੁੰਚੇ। ਨਗਰ ਦੀ ਸੁੱਖ ਸ਼ਾਂਤੀ ਵਾਸਤੇ ਉਹਨਾਂ ਨੇ ਧੂਣਾ ਸਾਹਿਬ ਆਰੰਭ ਕੀਤਾ। ਉਪਰੰਤ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਤਿੰਨ ਰੋਜ਼ਾ ਸ਼੍ਰੀ ਰਮਾਇਣ ਸਾਹਿਬ ਜੀ ਦੇ ਅਖੰਡ ਪਾਠ ਪ੍ਰਾਰੰਭ ਹੋਏ ਸਨ। ਸੋ ਅੱਜ ਪੱਚੀ ਤਰੀਕ ਪਰਮੇਸ਼ਰ ਦੀ ਅਪਾਰ ਕਿਰਪਾ ਰਹਿਮਤ ਬਰਸੀ ਹੈ। ਸਤਿਗੁਰੂ ਗੁਰੂ ਪ੍ਰਗਟਨਾਥ ਜੀ ਮਹਾਰਾਜ ਜੀ ਦੀ, ਸੰਤ ਬਾਬਾ ਅਜੀਤ ਸਿੰਘ ਜੀ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਆਦਿ ਬਾਣੀ ਸ਼੍ਰੀ ਰਮਾਇਣ ਸਾਹਿਬ ਬਾਣੀ ਦੇ ਤਿੰਨ ਰੋਜ਼ਾ ਅਖੰਡ ਪਾਠ ਸਾਹਿਬ ਜੀ ਦੇ ਨਿਰਵਿਘਨ ਭੋਗ ਪਾਏ ਗਏ ਨੇ। ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸਾਂ ਬੇਨਤੀਆਂ ਜੋੜਨੀਆਂ ਨੇ, ਸੱਚੇ ਪਾਤਸ਼ਾਹ ਸਾਰੇ ਨਗਰ ਖੇੜੇ ਤੇ ਆਉਣ ਵਾਲਾ ਸਮਾਂ ਸੁੱਖਾਂ ਭਰਿਆ ਲੈ ਕਰਕੇ ਆਵੇ, ਬੱਚਿਆਂ ਨੂੰ ਸੁਮੱਤ ਤੰਦਰੁਸਤੀਆਂ ਬਖਸ਼ਿਸ਼ ਕਰੇ। ਜੋ ਦਸਾਂ ਨੌਆਂ ਦੀ ਕਿਰਤ ਕਰਨ ਵਾਸਤੇ ਗੁਰਮੁਖ ਵੀਰ ਬਾਹਰ ਵਿਦੇਸ਼ਾਂ ਦੀ ਧਰਤੀ ਤੇ ਗਏ ਨੇ, ਪਰਮੇਸ਼ਰ ਉਹਨਾਂ ਤੇ ਵੀ ਕਿਰਪਾ ਬਣਾਈ ਰੱਖੇ। ਅੱਗੇ ਤੋਂ ਵੱਧ ਚੜ੍ਹ ਕਰਕੇ ਗੁਰੂ ਮਹਾਰਾਜ ਦੇ ਪਾਵਨ ਪਵਿੱਤਰ ਦਿਹਾੜੇ ਮਨਾਉਣ ਦਾ ਪਰਮੇਸ਼ਰ ਬਲ ਬਖਸ਼ਿਸ਼ ਕਰੇ। ਅੰਗ ਸੰਗ ਸਹਾਈ ਹੋ ਕੇ ਸਾਰੇ ਕਾਰਜਾਂ ਨੂੰ ਪਰਮੇਸ਼ਰ ਨੇ ਆਪਣੀ ਨਿਰਵਿਘਨ ਪੂਰਵਕ ਸੰਪੂਰਨ ਕੀਤਾ ਹੈ। ਸਤਿਗੁਰ ਸੱਚੇ ਪਾਤਸ਼ਾਹ ਦਾ ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਜੀ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ, ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ, ਸੰਤ ਬਾਬਾ ਪ੍ਰਗਟਨਾਥ ਜੀ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਾਧ ਸੰਗਤ ਕੀ ਜੈ। ਜੋ ਆਪਣੇ ਨਗਰ ਦੇ ਵਿੱਚ ਸਾਧ ਸੰਗਤ ਦੀ ਸੇਵਾ ਵਾਸਤੇ ਗੁਰੂ ਗਿ- ਗੁਰੂ ਪ੍ਰਗਟਨਾਥ ਮਹਾਰਾਜ ਨੇ ਜੋ ਪਾਠ ਰੰਗ ਕਰ- ਕਰਵਾਏ ਹਨ, ਉਹ ਧੂਣਾ ਸਾਹਿਬ ਦੀ ਸੇਵਾ ਕਰਵਾਈ ਹੈ, ਉਹ ਅੱਜ ਪੂਰਨ ਹੋ ਗਏ ਹਨ। ਤੇ ਸਾਰੇ ਨਗਰ ਦੀ ਸੁੱਖ ਸ਼ਾਂਤੀ ਵਾਸਤੇ ਗੁਰੂ ਗਿਆਨਨਾਥ ਮਹਾਰਾਜ ਜੀ ਵੱਲੋਂ ਸੁੱਖ ਸ਼ਾਂਤੀ ਵਾਸਤੇ ਬਾਬੇ ਪ੍ਰਗਟਨਾਥ ਦੀ ਰਹਿ ਮਰਿਆਦਾ ਵਿੱਚ ਇਹ ਅਖੰਡ ਪਾਠ ਕਰਾਏ ਗਏ ਹਨ, ਤੋ ਅੱਜ ਪੂਰਨ ਹੋ ਗਏ ਹਨ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸੰਤ ਪ੍ਰਗਟਦਾਸ ਜੀ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਤਿੰਨ ਦਿਨਾਂ ਤੋਂ ਪ੍ਰਭੂ ਵਾਲਮੀਕ ਜੀ ਦਾ ਰਮਾਇਣ ਸਾਹਿਬ ਜੀ ਦਾ ਪਾਠ ਚੱਲ ਰਿਹਾ ਸੀ ਨਗਰ ਦੀ ਸੁੱਖ ਸ਼ਾਂਤੀ ਵਾਸਤੇ। ਅੱਜ ਪੱਚੀ ਤਰੀਕ ਨੂੰ ਉਪਰੰਤ ਭੋਗ ਪਏ ਨੇ। ਸਾਰੀਆਂ ਸੰਗਤਾਂ ਨੇ ਬਹੁਤ ਸਾਰਾ ਆਨੰਦ ਲਿਆ ਪਾਠਾਂ ਦਾ। ਨਗਰ ਦੀ ਸੁੱਖ ਸ਼ਾਂਤੀ ਵਾਸਤੇ ਪਾਠ ਕਰਾਏ। ਪਰਮਾਤਮਾ ਵਾਲਮੀਕ ਸਾਰੀ ਸੰਗਤ ਨੂੰ ਤੰਦਰੁਸਤੀਆਂ ਬਖਸ਼ੇ, ਮਿਹਰ ਭਰੇ ਹੱਥ ਰੱਖੇ। ਸੰਤ ਪ੍ਰਗਟਨਾਥ ਜੀ ਦੀ ਰਹਿਨੁਮਾਈ ਹੇਠ ਇਹ ਉਪਰਾਲਾ ਹੋਇਆ ਹੈ। ਇਸ ਨਗਰ ਵਿੱਚ ਧੂਣਾ ਸਾਹਿਬ ਦੀ ਆਰੰਭਤਾ ਹੋਈ ਹੈ। ਸੋ ਪ੍ਰਮਾਤਮਾ ਵਾਲਮੀਕ ਜੀ ਇਸ ਨਗਰ ਤੇ ਆਪਣਾ ਮਿਹਰ ਭਰੇ ਹੱਥ ਰੱਖੇ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ, ਸਰਬੱਤ ਸਾਧ ਸੰਗਤ ਕੀ ਜੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਬਾਈ ਤੇਈ ਤਰੀਕ ਤੇਈ ਦਸੰਬਰ ਤੋਂ ਪਿੰਡ ਦੰਦੂਪੁਰ ਵਿਖੇ ਸਮਸਤ ਨਗਰ ਦੀ ਸੁੱਖ ਸ਼ਾਂਤੀ ਵਾਸਤੇ ਕੌਮ ਦੇ ਮਹਾਨ ਸੰਤ ਬਾਬਾ ਪ੍ਰਗਟਨਾਥ ਜੀ ਮਾਨਾ ਵਾਲਮੀਕੀ ਆਸ਼ਰਮ ਵਾਲੇ, ਸੰਤ ਬਾਬਾ ਅਜੀਤਨਾਥ ਜੀ ਮਾਨਾਵਾਲ ਵਾਲਿਆਂ ਦੀ ਰਹਿਨੁਮਾਈ ਹੇਠ ਪਾਵਨ ਸ਼੍ਰੀ ਰਮਾਇਣ ਸਾਹਿਬ ਜੀ ਦੇ ਪਾਵਨ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ ਸਨ। ਸੰਤਾਂ ਮਹਾਂਪੁਰਸ਼ਾਂ ਨੇ ਨਗਰ ਦੀ ਸੁੱਖ ਸ਼ਾਂਤੀ ਵਾਸਤੇ ਨਗਰ ਦੇ ਮੰਦਿਰ ਵਿੱਚ ਪਾਵਨ ਸ਼੍ਰੀ ਧੂਣਾ ਸਾਹਿਬ ਆਰੰਭ ਕਰਵਾਇਆ ਸੀ। ਸੋ ਅੱਜ ਪਾਵਨ ਗ੍ਰੰਥ ਸ਼੍ਰੀ ਰਮਾਇਣ ਸਾਹਿਬ ਜੀ ਦੇ ਸੰਪੂਰਨ ਭੋਗ ਪਾਏ ਗਏ ਨੇ ਤੇ ਉਪਰੰਤ ਕਥਾ ਕੀਰਤਨ ਹੋਇਆ ਹੈ ਤੇ ਲੰਗਰ ਭੰਡਾਰੇ ਲਗਾਏ ਗਏ ਨੇ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ।